ਉਹਨਾਂ ਦਾ ਸਮੂਹ ਪਰਿਵਾਰ, ਸਰਦਾਰ ਜਗਜੀਤ ਸਿੰਘ ਜੀ ਖਾਲਸਾ, ਸਰਦਾਰ ਸੁਖਦੇਵ ਸਿੰਘ ਜੀ ਸੇਖੋਂ ਸਾਹਿਬ ਪ੍ਰਧਾਨ, ਦਫ਼ਤਰੀ ਸਟਾਫ ਅਤੇ ਸਾਰੀ ਸੰਗਤ, ਜਿੰਨੇ ਵੀ ਸਾਥੀ ਇੱਥੇ ਪਹੁੰਚੇ ਹੋ, ਆਪ ਸਭ ਨੂੰ ਮੇਰੇ ਵੱਲੋਂ ਬਹੁਤ ਹੀ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ, ਜੀ ਆਇਆਂ ਨੂੰ, ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਟੇਜ ਦੇ ਉੱਤੋਂ ਬਹੁਤ ਹੀ ਸੋਹਣੀਆਂ ਗੱਲਾਂ ਹੋਈਆਂ, ਦਿਲ ਨੂੰ ਬਹੁਤ ਹੀ ਜ਼ਿਆਦਾ ਖੁਸ਼ੀ ਹੋਈ। ਬਾਪੂ ਜੀ ਬਾਰੇ ਗੱਲ ਚੱਲੀ ਕਿ ਜੋ ਪਰਿਵਾਰ ਹੁਣ ਕਰ ਰਿਹਾ ਹੈ, ਇਹ ਬਾਪੂ ਜੀ ਦੀ ਸੋਚ ਹੈ। ਉਹ ਕਿੰਨੇ ਵੱਡੇ ਸਕਾਲਰ ਸੀ, ਮੈਂ ਕਹੂੰਗਾ ਵੀ ਇੱਕ ਚਲਦੀ ਫਿਰਦੀ ਯੂਨੀਵਰਸਿਟੀ, ਜਿਨ੍ਹਾਂ ਨੇ ਆਪਣੇ ਬੱਚਿਆਂ ਨੂੰ ਇੰਨੇ ਚੰਗੇ ਸੰਸਕਾਰ ਦਿੱਤੇ। ਦਾਨ ਕਰਨਾ ਤਾਂ ਪਹਿਲੀ ਗੱਲ, ਜਿਵੇਂ ਬਜ਼ੁਰਗ ਕਹਿੰਦੇ ਹੁੰਦੇ ਆ, ਸਿਆਣੇ ਬੰਦੇ, ਕਿ ਜਿਹੜਾ ਭਾਂਡਾ ਭਰਿਆ ਹੈ, ਉਹਦੇ ਵਿੱਚੋਂ ਹੀ ਉਛਲਦਾ ਹੈ, ਭਰੇ ਭਾਂਡੇ ਚੋਂ। ਤੇ ਜਿਹੜਾ ਬੰਦਾ ਦਾਨ ਦਿੰਦਾ ਹੈ, ਪਰਮਾਤਮਾ ਦੀ ਉਸ ਇਨਸਾਨ ਤੇ, ਉਸ ਪਰਿਵਾਰ ਤੇ ਮਿਹਰ ਹੈ, ਉਸ ਪਰਿਵਾਰ ਦੇ ਵਿੱਚ ਖੁਸ਼ਹਾਲੀ ਹੈ। ਬਹੁਤ ਅਮੀਰ ਅਮੀਰ ਲੋਕ ਬੈਠੇ ਹੈ, ਪਰ ਉਹ ਦਾਨ ਨਹੀਂ ਕਰ ਸਕਦੇ, ਪਰਮਾਤਮਾ ਨੇ ਉਹਨਾਂ ਨੂੰ ਉਹ ਸੇਵਾ ਲਾਈ ਨਹੀਂ। ਤੇ ਪਰਿਵਾਰ ਦੀ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਹੀ ਰਸਤਾ ਜਿਹੜਾ ਹੈਗਾ ਉਹ ਚੁਣਿਆ। ਜਿਵੇਂ ਇਹ ਬੱਚੇ ਹੈ, ਇਹ ਲੋੜਵੰਦ ਪਰਿਵਾਰਾਂ ਨਾਲ ਜਿਹੜੇ ਹੈਗੇ ਆ ਉਹ ਜੁੜੇ ਹੋਏ ਹੈ। 2 ਕਿਲੋਮੀਟਰ ਜਾਣਾ ਬੱਚੇ ਲਈ ਔਖਾ ਵੀ ਹੈ, ਹੋ ਸਕਦਾ ਬੱਚਾ ਜਿਹੜਾ ਹੈਗਾ ਉਹ ਪੜ੍ਹਾਈ ਛੱਡ ਜਾਂਦਾ। ਤਾਂ ਅਸੀਂ ਜਿਹੜੇ ਹੈਗੇ ਆ ਉਹ ਸਮਾਜ ਦਾ ਇੱਕ ਅਨਿੱਖੜਵਾਂ ਅੰਗ ਹੈ। ਤੁਸੀਂ ਅੱਜ ਇਹਨਾਂ ਬੱਚਿਆਂ ਦੀ ਬਾਂਹ ਫੜੀ ਹੈ, ਹੋ ਸਕਦਾ ਵੀ ਆਉਣ ਵਾਲੇ ਸਮੇਂ ਦੇ ਵਿੱਚ ਇਹ ਬੱਚੇ ਬਹੁਤ ਵੱਡੇ ਅਫਸਰ ਬਣਨ, IAS ਬਣੇ, IPS ਬਣੇ, PCS ਬਣੇ। ਸਾਨੂੰ ਮਤਲਬ ਐਂ ਲੱਗਦਾ ਵੀ ਸਰਕਾਰੀ ਸਕੂਲਾਂ ਦੇ ਬੱਚੇ ਤਾਂ ਅਫਸਰ ਬਣ ਨਹੀਂ ਸਕਦੇ। ਸਾਡੇ ਦਿਮਾਗ 'ਚ ਗੱਲ ਬੈਠ ਚੁੱਕੀ ਹੈ ਨਾ ਵੀ ਨਹੀਂ ਜੀ, ਇਹ ਤਾਂ ਬਸ ਇੱਥੋਂ ਤੱਕ ਹੀ ਹੈ, ਪਰ ਇਹ ਸੱਚਾਈ ਨਹੀਂ। ਅੰਕਿਤਾ ਸ਼ਰਮਾ IPS ਆ, ਤੁਸੀਂ ਕੱਢ ਕੇ ਦੇਖਿਓ YouTube ਦੇ ਉੱਤੇ। ਉਹ ਸਰਕਾਰੀ ਸਕੂਲ ਦੀ ਸਟੂਡੈਂਟ ਹੈ, ਸਰਕਾਰੀ ਦੇ ਵਿੱਚ ਹੀ ਉਹਨੇ ਪਲੱਸ 2 ਕੀਤੀ ਹੈ ਤੇ ਲਾਸਟ ਤੇ ਜਾ ਕੇ ਉਹਨੇ MBA ਕੀਤੀ ਹੈ। ਤਾਂ ਲੋੜਵੰਦ ਪਰਿਵਾਰ ਦੀ ਉਹ ਬੱਚੀ ਸੀਗੀ, ਦੋ ਵਾਰ ਉਹ ਫੇਲ ਵੀ ਹੋਈ, ਥਰਡ ਅਟੈਂਪਟ ਦੇ ਵਿੱਚ ਜਿਹੜਾ ਹੈਗਾ ਜਾ ਕੇ ਉਹਨੇ UPSC clear ਕੀਤੀ। ਜਦੋਂ ਤੁਹਾਡੇ ਵਰਗੇ ਸੱਜਣ ਇਹਨਾਂ ਬੱਚਿਆਂ ਦੀ ਬਾਂਹ ਫੜਦੇ ਆ, ਤਾਂ ਉਹ ਬੱਚੇ ਅੱਗੇ ਕਿਤੇ ਨਾ ਕਿਤੇ ਜਾਂਦੇ ਆ। ਅਸੀਂ ਪਿਛਲੇ ਸਮੇਂ ਦੀਆਂ ਗੱਲਾਂ ਕਰੀਏ ਤਾਂ ਹੁਣ ਜਿਹੜਾ ਸਾਡਾ ਪੰਜਾਬ ਹੈਗਾ, ਉਹ ਲਿਟਰੇਸੀ ਰੇਟ ਦੇ ਵਿੱਚ ਬਹੁਤ ਅੱਗੇ ਜਾ ਚੁੱਕਿਆ। ਸਾਰੇ ਭਾਰਤ ਦੇ ਵਿੱਚ 10ਵੇਂ ਨੰਬਰ ਤੇ ਜਿਹੜਾ ਹੈਗਾ ਸਾਡਾ ਪੰਜਾਬ ਹੈ।
ਮੈਂ ਅੰਕੜੇ ਲਿਖ ਕੇ ਲੈ ਕੇ ਆਇਆ ਕਿ ਸਾਡੀ ਜਿਹੜੀ ਲਿਟਰੇਸੀ ਰੇਟ ਆ ਉਹ 84% ਹੈ, 84% ਜਿਹੜਾ ਹੈਗਾ ਲਿਟਰੇਸੀ ਰੇਟ ਹੈ, ਜਿਹਦੇ ਵਿੱਚ ਮੇਲ ਦਾ ਜਿਹੜਾ ਲਿਟਰੇਸੀ ਰੇਟ ਹੈ 88.5, 88.5 ਔਰ ਫੀਮੇਲ ਦਾ ਜਿਹੜਾ ਹੈਗਾ ਉਹ 78.5 ਅੱਜ ਦਾ ਜਿਹੜਾ ਲਿਟਰੇਸੀ ਰੇਟ ਹੈ। ਜੇ ਅਸੀਂ ਪਿੱਛੇ ਜਾਂਦੇ ਹਾਂ 2001 ਦੇ ਵਿੱਚ, ਤਾਂ ਉਸ ਟਾਈਮ ਜਿਹੜਾ ਸੀ 63.36, 63.36% ਜਿਹੜਾ ਸੀਗਾ ਲੇਡੀਜ਼ ਦਾ। ਤਾਂ ਅੱਜ ਲੇਡੀਜ਼ ਦਾ ਕਿੰਨਾ ਹੈਗਾ? 78.5, 78.5% ਸਾਖਰਤਾ ਦਰ ਸਾਡੀ ਜਿਹੜੀ ਹੈਗੀ ਹੈ ਉਹ ਲੇਡੀਜ਼ ਦੀ ਹੈਗੀ ਹੈ। ਅਦਰ ਸਟੇਟਸ ਦੇ ਨਾਲੋਂ ਹਜੇ ਵੀ ਜਿਹੜਾ ਹੈਗਾ ਅਸੀਂ ਅੱਗੇ ਆਏ ਪੰਜਾਬੀ ਇਸ ਗੱਲੋਂ। ਜੇ ਅਸੀਂ ਇਹਨਾਂ ਲੇਡੀਜ਼ ਦੀ ਟੈਕਸ ਪੇਅਰ ਦੀ ਗੱਲ ਕਰਦੇ ਹਾਂ ਵੀ ਇਹ ਬੱਚੇ ਕੱਲ੍ਹ ਨੂੰ, ਹੁਣ ਦੇਖੋ ਇਹਨਾਂ ਦੇ ਪਰਿਵਾਰ ਜਿਹੜੇ ਹੈਗੇ ਆ ਸਰਕਾਰ ਦੇ ਮੂੰਹਾਂ ਲਈ ਝਾਕਦੇ ਆ, ਆਪਣੇ ਲਈ ਝਾਕਦੇ ਆ। ਜੇ ਕੱਲ੍ਹ ਨੂੰ ਇਹ ਇਸ ਚੀਜ਼ ਨੂੰ ਜਿਹੜੀ ਲਾਈਨ ਬਣੀ ਹੋਈ ਹੈ BPL, ਉਹਨੂੰ ਬ੍ਰੇਕ ਕਰਕੇ ਅੱਗੇ ਜਾਂਦੇ ਆ, ਚੰਗੇ ਰੁਜ਼ਗਾਰ ਕਰਦੇ ਆ, ਚੰਗੀ ਜੌਬ ਤੇ ਪਹੁੰਚਦੇ ਆ, ਤਾਂ ਇਹ ਬੱਚੇ ਟੈਕਸ ਪੇਅਰ ਬਣਨਗੇ, ਟੈਕਸ ਅਦਾ ਕਰਨਗੇ ਇਹ, ਜਿਹਦੇ ਨਾਲ ਜਿਹੜਾ ਹੈਗਾ ਸਾਡਾ ਦੇਸ਼ ਅੱਗੇ ਵਧੂਗਾ। ਅੱਜ ਵੀ ਜੇ ਪੰਜਾਬ ਦੀ ਅਸੀਂ ਗੱਲ ਕਰਦੇ ਹਾਂ ਤਾਂ ਪੰਜਾਬ ਦੀਆਂ ਲੇਡੀਜ਼ ਦੀ ਗੱਲ ਕਰੀਏ ਤਾਂ 20% ਲੇਡੀਜ਼ ਅੱਜ ਵੀ ਟੈਕਸ ਪੇ ਕਰਦੀਆਂ। ਇੰਡੀਆ ਦੇ ਵਿੱਚ ਜਿਹੜਾ ਹੈਗਾ ਉਹ ਇਕੱਲਾ 15% ਹੈ। ਅੱਜ ਵੀ ਅਸੀਂ ਇਸ ਅੰਕੜੇ ਦੇ ਵਿੱਚ ਅੱਗੇ ਹਾਂ, ਪਰ ਫਿਰ ਵੀ 20 ਦਾ ਅੰਕੜਾ ਜਿਹੜਾ ਉਹ ਬਹੁਤਾ ਵੱਡਾ ਨਹੀਂ। ਤਾਂ ਇਹ ਵੱਧ ਕਿਵੇਂ ਸਕਦਾ ਹੈ, ਦੇਸ਼ ਡਿਵੈਲਪ ਅੱਗੇ ਕਿਵੇਂ ਕਰ ਸਕਦਾ ਹੈ, ਜਦੋਂ ਇਹਨਾਂ ਬੱਚਿਆਂ ਨੂੰ ਅਸੀਂ ਅੱਗੇ ਲੈ ਕੇ ਜਾਵਾਂਗੇ। ਪਿਛਲੇ ਸਮੇਂ ਦੀ 63, ਅੱਜ ਕਰੀਏ ਅਸੀਂ 78.5। ਇਹ ਕਾਰਨ ਕੀ ਹੈ? ਤੁਹਾਡੇ ਵਰਗੇ ਸੱਜਣਾਂ ਦੀ ਜਿਹੜੀ ਚੰਗੀ ਸੋਚ ਹੈ, ਉਹਨਾਂ ਨੇ ਇਹਨਾਂ ਦੀ ਬਾਂਹ ਫੜੀ ਹੈ, ਤਾਂ ਇਹ ਬੱਚੇ, ਇਹ ਪਰਿਵਾਰ ਇਸ ਕਰਕੇ ਅੱਗੇ ਹੈ। ਜਿਵੇਂ ਗੱਲ ਕੀਤੀ ਸੀ ਬਾਈ ਸ਼ਿਵਰਾਜ ਜੀ ਨੇ ਕਿ ਅਸੀਂ ਸ਼ੁਕਰਾਨਾ ਨਹੀਂ ਕਰਦੇ, ਸਾਨੂੰ ਸ਼ੁਕਰਾਨਾ ਵਾਹਿਗੁਰੂ ਦਾ ਕਰਨਾ ਚਾਹੀਦਾ ਹੈ, ਸਾਨੂੰ ਇੰਨਾ ਪਰਮਾਤਮਾ ਨੇ ਦਿੱਤਾ ਹੈ। ਕੋਈ ਪਰਸਨ ਸੀਗਾ, ਉਹ ਕਿਤੇ ਆਇਆ, ਕਿਤੇ ਆਪਣੇ ਕਿਸੇ ਅਫਸਰ ਨੂੰ ਕਹਿੰਦਾ ਵੀ ਮੈਂ ਤੁਹਾਡੀ ਜਿਹੜੀ ਹੈਗੀ ਡਿਸਟ੍ਰਿਕਟ ਵੇਖਣੀ ਹੈ ਵੀ ਤੁਸੀਂ ਕੰਮ ਕਿਵੇਂ ਕਰਦੇ ਹੋ। ਉਹ ਕਹਿੰਦਾ ਵੀ ਠੀਕ ਹੈ ਜੀ, ਦਿਖਾ ਦਿੰਦੇ ਆ। ਉਹ ਲੈ ਕੇ ਜਾਂਦੇ ਆ, ਇੱਕ ਪਹਿਲਾ ਟੇਬਲ ਲੱਗਿਆ ਹੁੰਦਾ ਵੱਡਾ ਸਾਰਾ, ਉਹਦੇ ਉੱਤੇ ਇੰਨਾ ਇਕੱਠ ਹੁੰਦਾ ਲੋਕਾਂ ਦਾ ਬਹੁਤ ਜ਼ਿਆਦਾ। ਉਹ ਪੁੱਛਦਾ ਜੀ ਇੱਥੇ ਕੀ ਹੈ? ਉਹ ਕਹਿੰਦੇ ਜੀ ਉਹ ਲੋਕ ਹੈ ਜਿਨ੍ਹਾਂ ਦੀਆਂ ਮੁਸ਼ਕਲਾਂ, ਆਪਦੀਆਂ ਪ੍ਰੋਬਲਮਸ ਜਿਹੜੀਆਂ ਹੈਗੀਆਂ ਉਹ ਨੋਟ ਕਰਾ ਰਹੇ ਇੱਥੇ। ਕਹਿੰਦੇ ਠੀਕ ਹੈ ਜੀ। ਅਗਲੇ ਟੇਬਲ ਤੇ ਜਾਂਦੇ ਆ, ਉਹ ਕਹਿੰਦੇ ਜੀ ਇੱਥੇ ਕੀ ਹੈ? ਉਹ ਕਹਿੰਦੇ ਜਿਨ੍ਹਾਂ ਬੰਦਿਆਂ ਨੇ ਆਪਦੀਆਂ ਮੁਸ਼ਕਲਾਂ ਲਿਖਾਈਆਂ, ਇਹ ਜਿਹੜੇ ਹੈਗੇ ਆ ਇਹ ਉਹਨਾਂ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੋਲਵ ਕਰਕੇ ਉਹਨਾਂ ਦੇ ਘਰ ਤੱਕ ਡਿਲੀਵਰ ਕਰਦੇ ਆ। ਉੱਥੇ ਵੀ ਬਹੁਤ ਇਕੱਠ। ਇੱਕ ਤੀਜਾ ਟੇਬਲ ਸੀ ਜਿੱਥੇ ਤਿੰਨ ਕੁ ਬੰਦੇ ਬੈਠੇ ਸੀ ਮੁਲਾਜ਼ਮ, ਤੇ ਉਹ ਆਰਾਮ ਨਾਲ ਬੈਠੇ। ਉਹ ਕਹਿੰਦੇ ਜੀ ਆਹ ਕਾਹਦਾ ਹੈ? ਕਹਿੰਦਾ ਜੀ ਜਿਨ੍ਹਾਂ ਬੰਦਿਆਂ ਦੀਆਂ ਮੁਸ਼ਕਲਾਂ ਸੋਲਵ ਹੋ ਜਾਂਦੀਆਂ ਤਾਂ ਉਹ ਇੱਥੇ ਜਿਹੜੇ ਬੰਦੇ ਸ਼ੁਕਰਾਨਾ ਕਰਨ ਆਉਂਦੇ ਆ ਇਹ ਉਹਨਾਂ ਨੂੰ ਨੋਟ ਕਰਦੇ ਆ। ਉਹ ਕਹਿੰਦੇ ਜੀ ਪਹਿਲੇ ਦੋ ਟੇਬਲਾਂ ਤੇ ਇੰਨਾ ਇਕੱਠ ਹੈ, ਤੀਜੇ ਤੇ ਕਿਉਂ ਨਹੀਂ?
ਉਹ ਕਹਿੰਦੇ ਜੀ ਇੱਥੇ ਸ਼ੁਕਰਾਨਾ ਕਰਨਾ ਪੈਂਦਾ ਹੈ, ਜਦੋਂ ਕਿਸੇ ਦਾ ਕੰਮ ਹੋ ਜਾਂਦਾ ਹੈ ਤੇ ਸ਼ੁਕਰਾਨਾ ਕਰਨ ਬੰਦਾ ਕੋਈ ਨਹੀਂ ਆਉਂਦਾ। ਇਸ ਕਰਕੇ ਤੀਜਾ ਟੇਬਲ ਜਿਹੜਾ ਹੈਗਾ ਸਾਡਾ ਖਾਲੀ ਹੈ। ਤਾਂ ਸਾਨੂੰ ਗੱਲ ਇੱਥੇ ਮੁੜ ਕੇ ਆਉਂਦੀ ਹੈ, ਪਰਮਾਤਮਾ ਨੇ ਸਾਨੂੰ ਬਹੁਤ ਕੁਝ ਦਿੱਤਾ ਹੋਇਆ ਹੈ, ਤਾਂ ਸਾਡਾ ਵੀ ਥੋੜ੍ਹਾ ਜਿਹਾ ਹਿੱਸਾ ਬਣਦਾ ਹੈ ਕਿ ਅਸੀਂ ਸਮਾਜ ਨੂੰ ਅੱਗੇ ਵਧਾਈਏ। ਤੁਸੀਂ ਸਾਰੇ ਬੜੇ ਪਿਆਰੇ, ਬੜੇ ਸਤਿਕਾਰਤ ਸੱਜਣ ਹੋ ਜਿਹੜੇ ਇਸ ਦਿਨ ਤੇ ਤੁਸੀਂ ਆਏ ਹੋ, ਤਾਂ ਆਪਾਂ ਰਲ ਮਿਲ ਕੇ ਸਾਰੇ ਜਿਹੜੇ ਹੈਗੇ ਆ ਇਹ ਹੰਭਲਾ ਕਰਾਂਗੇ। ਤੁਹਾਡਾ ਸਭ ਦਾ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।